ਪੌੜੀ ਜਿਹੜੀ ਹੈ ਉਹ ਵਿਚਾਰਨ ਦੇ ਯਤਨ ਕਰਨਾ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਇਸ ਪੌੜੀ ਦੇ ਅੰਦਰ ਬਖਸ਼ਿਸ਼ ਕਰਦੇ ਹਨ। ਪੌੜੀ: ਸਤਿਗੁਰ ਭੇਟੋਂ ਵਾਰਿਆ, ਜਿਤ ਮਿਲਿਆ ਖਸਮ ਸਮਾਲਿਆ। ਗੁਰੂ ਸਾਹਿਬ ਜੀ ਮਹਾਰਾਜ ਜੀ ਆਖਦੇ ਨੇ, ਮੈਂ ਆਪਣੇ ਸਤਿਗੁਰ ਤੋਂ ਬਲਿਹਾਰੇ ਜਾਨਾ ਹਾਂ, ਸਦਕੇ ਜਾਨਾ ਹਾਂ, ਕਿਉਂਕਿ ਜਿਸ ਨੂੰ ਮਿਲਣ ਕਰਕੇ ਮੈਂ ਮਾਲਕ ਪ੍ਰਭੂ ਨੂੰ ਯਾਦ ਕਰਦਾ ਹਾਂ, ਜਿਹਦੇ ਚਰਨਾਂ ਕੋਲ ਬੈਠਣ ਦੇ ਨਾਲ ਮੈਨੂੰ ਪਰਮਾਤਮਾ ਚੇਤੇ ਆ ਗਿਆ, ਪਰਮਾਤਮਾ ਯਾਦ ਆ ਗਿਆ। ਅਸਲ ਵਿੱਚ ਗੁਰੂ ਹੀ ਉਹੀ ਹੈ ਜਿਹਦੇ ਕੋਲ ਬੈਠਿਆਂ ਪਰਮਾਤਮਾ ਦਾ ਨਾਮ ਚੇਤਾ ਆਵੇ, ਜਿਹਦੇ ਕੋਲ ਬੈਠਿਆਂ ਪਰਮਾਤਮਾ ਦੇ ਨਾਮ ਨਾਲ ਜੁੜਿਆ ਜਾਵੇ। ਅਸਲ ਵਿੱਚ ਗੁਰੂ ਹੀ ਉਹ ਹੈ। ਅਸੀਂ ਘਰ ਤੋਂ ਗੁਰੂ ਘਰ ਕਿਉਂ ਆਉਂਦੇ ਹਾਂ? ਇਹ ਨੁਕਤਾ ਹੈ ਜੀ। ਜੇ ਅਸੀਂ ਸਮਝ ਲਈਏ ਕਿ ਗੁਰੂ ਦੇ ਚਰਨਾਂ ਚੋਂ ਕੁਝ ਨਾ ਕੁਝ ਜ਼ਰੂਰ ਲੈ ਕੇ ਜਾਵਾਂਗੇ, ਜੋ 1430 ਅੰਗ ਚ ਪਿਆ ਹੈ। ਅਸੀਂ ਘਰ ਤੋਂ ਗੁਰੂ ਘਰ ਕਿਉਂ ਆਉਂਦੇ ਹਾਂ? ਪਰਮਾਤਮਾ ਦੇ ਨਾਮ ਨੂੰ ਜਪਣ ਲਈ, ਪਰਮਾਤਮਾ ਦੇ ਨਾਮ ਨੂੰ ਧਿਆਉਣ ਦੇ ਲਈ। ਗੁਰੂ ਸਾਹਿਬ ਮਹਾਰਾਜ ਜੀ ਵੀ ਆਪਣੇ ਬਚਨਾਂ ਰਾਹੀਂ ਸਾਧ ਸੰਗਤ ਚ ਬੈਠਿਆਂ ਸਾਨੂੰ ਇਹ ਗੱਲ ਸਮਝਾ ਰਹੇ ਨੇ ਵੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਵੀ ਤੁਸੀਂ ਆਵੋ, ਬੈਠੋ, ਸਾਧ ਸੰਗਤ ਚ ਬੈਠੋ, ਪਰ ਗੁਰਬਾਣੀ ਨੂੰ ਗਾਵੋ ਤੁਸੀਂ, ਪਰਮਾਤਮਾ ਦੇ ਨਾਮ ਨੂੰ ਧਿਆਵੋ। ਸੰਸਾਰ ਦੀਆਂ ਗੱਲਾਂ ਕਰਨ ਦੀ ਆਗਿਆ ਨਹੀਂ ਹੈ ਸਾਧ ਸੰਗਤ ਚ ਬੈਠ ਕੇ। ਕਿਸੇ ਦੀ ਬੁਰਿਆਈ ਜਾਂ ਨਿੰਦਿਆ ਕਰਨ ਦੀ ਆਗਿਆ ਨਹੀਂ ਹੈ ਗੁਰੂ ਦੇ ਚਰਨਾਂ 'ਚ ਬੈਠ ਕੇ। ਮੈਂ ਫਿਰ ਬਚਨ ਸਾਂਝਾ ਕਰ ਦਿੰਦਾ ਆਪ ਜੀ ਨਾਲ, ਅਵਰ ਕਾਜ ਤੇਰੇ ਕਿਤੈ ਨਾ ਕਾਮ। ਜੇ ਭਲਾ ਤੂੰ ਆਖੇ ਵੀ ਮੈਂ ਇੱਥੇ ਬੈਠ ਕੇ ਸੰਸਾਰ ਦੀਆਂ ਗੱਲਾਂ ਕਰ ਲਵਾਂ, ਸਾਹਿਬ ਕਹਿੰਦੇ ਉਹ ਕਾਰਜ ਕੰਮ ਹੀ ਨਹੀਂ ਆਉਣੇ। ਜੇ ਤੂੰ ਆਖੇ ਇੱਥੇ ਬੈਠ ਕੇ ਮੈਂ ਕਿਸੇ ਦੀ ਬੁਰਿਆਈ ਕਰ ਲਵਾਂ, ਸਾਹਿਬ ਕਹਿੰਦੇ ਉਹ ਵੀ ਕਾਰਜ ਕੰਮ ਨਹੀਂ ਆਉਣੇ ਤੇਰੇ, ਕਿਸੇ ਥਾਂ ਹੀ ਨਹੀਂ ਪੈਣੇ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਵੀ ਇੱਥੇ ਬੈਠ ਕੇ ਕੇਵਲ ਪਰਮਾਤਮਾ ਦੇ ਨਾਮ ਨੂੰ ਜਪ, ਪਰਮਾਤਮਾ ਦੇ ਨਾਮ ਨੂੰ ਧਿਆ। ਸਾਡਾ ਘਰ ਤੋਂ ਗੁਰੂ ਘਰ ਆਉਣ ਦਾ ਫਾਇਦਾ ਤਾਂ ਹੈ ਜੇ ਅਸੀਂ ਸਾਧ ਸੰਗਤ 'ਚ ਬੈਠ ਕੇ ਪਰਮਾਤਮਾ ਦੇ ਨਾਮ ਨੂੰ ਜਪਦੇ ਹਾਂ, ਪਰਮਾਤਮਾ ਦੇ ਨਾਮ ਨੂੰ ਧਿਆਉਂਦੇ ਹਾਂ।
ਬਾਬਾ ਕਬੀਰ ਸਾਹਿਬ ਜੀ ਦਾ ਬਚਨ ਹੈ ਬੜਾ ਪਿਆਰਾ। ਕਬੀਰ ਸਾਧੂ ਕੋ ਮਿਲਨੇ ਜਾਈਐ, ਸਾਥ ਨਾ ਲੀਜੈ ਕੋਇ। ਵਿਦਵਾਨ ਦੋ ਅਰਥ ਕਰਦੇ ਜੀ ਇਸ ਪੰਕਤੀ ਦੇ, ਇਸ ਸ਼ਲੋਕ ਦੇ। ਕਈ ਆਖਦੇ ਨੇ ਵੀ ਜੇ ਤੁਸੀਂ ਗੁਰੂ ਕੋਲ ਆ ਰਹੇ ਹੋ, ਗੁਰੂ ਦੇ ਚਰਨਾਂ 'ਚ ਬੈਠਣਾ ਚਾਹੁੰਦੇ, ਤਾਂ ਕਿਸੇ ਦੀ ਉਡੀਕ ਨਹੀਂ ਕਰਨੀ। ਕਈ ਵਾਰੀ ਅਸੀਂ ਆਖ ਦਿੰਦੇ ਜੀ ਮੈਂ ਗੁਰੂ ਘਰ ਜਾਣਾ, ਫਲਾਣੇ ਦੀ ਉਡੀਕ ਕਰ ਰਿਹਾ, ਫਲਾਣੇ ਨੂੰ ਉਡੀਕ ਰਿਹਾ ਮੈਂ, ਜਿਹਦੇ ਕਰਕੇ ਦੀਵਾਨ ਵੀ ਲੰਘ ਜਾਂਦੇ ਨੇ, ਸਮਾਂ ਵੀ ਲੰਘ ਜਾਂਦਾ ਹੈ, ਸਾਧ ਸੰਗਤ ਕਰਨ ਦਾ ਵੀ ਸਮਾਂ ਲੰਘ ਜਾਂਦਾ ਹੈ। ਸਾਹਿਬ ਜੀ ਕਹਿੰਦੇ ਜੇ ਗੁਰੂ ਕੋਲ ਆਉਣਾ ਤੇ ਫਿਰ ਕਿਸੇ ਦੀ ਉਡੀਕ ਨਾ ਕਰ, ਤੂੰ ਗੁਰੂ ਦੇ ਚਰਨਾਂ 'ਚ ਆ ਜਾ। ਹੁਣ ਕਈ ਆਖਦੇ ਨੇ, ਸਾਹਿਬ ਜੀ ਕਹਿੰਦੇ ਵੀ ਜੇ ਗੁਰੂ ਦੇ ਚਰਨਾਂ 'ਚ ਆਉਣਾ ਤੇ ਇਹ ਭਾਵਨਾ ਨਹੀਂ ਲੈ ਕੇ ਆਉਣੀ ਮੈਂ ਫਲਾਣੇ ਨੂੰ ਆਹ ਕੁਝ ਕਹਿਣਾ, ਮੈਂ ਫਲਾਣੇ ਨੂੰ ਮਾੜਾ ਆਖਣਾ, ਫਲਾਣੇ ਨੂੰ ਆਹ ਗੱਲ ਆਖਣੀ। ਸਾਹਿਬ ਕਹਿੰਦੇ ਇਹ ਚੀਜ਼ ਬਾਹਰ ਛੱਡ ਕੇ ਆਈਂ, ਸਾਥ ਨਾ ਲੀਜੈ ਕੋਈ, ਇਹਨੂੰ ਨਾਲ ਨਾ ਲੈ ਕੇ ਆਈਂ, ਬੁਰਿਆਈ ਨੂੰ ਨਾਲ ਨਾ ਲੈ ਕੇ ਆਈਂ, ਨਿੰਦਿਆ ਨੂੰ ਨਾਲ ਨਾ ਲੈ ਕੇ ਆਈਂ, ਫਿਰ ਸੰਗਤ ਨਹੀਂ ਕਰ ਪਾਏਗਾ। ਸਾਧੂ ਕੋ ਮਿਲਨੇ ਜਾਈਐ, ਸਾਥ ਨਾ ਲੀਜੈ ਕੋਈ, ਪਾਛੈ ਪਾਉ ਨਾ ਦੀਜੀਐ, ਆਗੈ ਹੋਏ ਸੋ ਹੋਏ। ਕਹਿੰਦੇ ਜੇ ਇੱਕ ਵਾਰੀ ਗੁਰੂ ਦੇ ਚਰਨਾਂ 'ਚ ਆਉਣਾ ਸ਼ੁਰੂ ਕੀਤਾ ਤੇ ਫਿਰ ਪਿੱਛੇ ਪੈਰ ਨਾ ਹਟਾਈਂ, ਆਲਸ ਨਾ ਕਰੀਂ। ਅੱਗੇ ਔਖਾਈ ਵਾਲਾ ਵੀ ਸਮਾਂ ਆ ਜਾਵੇ, ਔਖਾ ਸਮਾਂ ਵੀ ਆ ਜਾਵੇ, ਕਹਿੰਦੇ ਫਿਰ ਵੀ ਗੁਰੂ ਦੇ ਚਰਨਾਂ 'ਚ ਜ਼ਰੂਰ ਆਈਂ। ਆਲਸ ਨਾ ਕਰੀਂ ਵੀ ਅੱਜ ਮਨ ਨਹੀਂ ਕਰਦਾ, ਅੱਜ ਮੀਂਹ ਬੜਾ ਪੈ ਗਿਆ, ਅੱਜ ਨਹੀਂ ਜਾਂਦਾ ਮੈਂ, ਕੱਲ੍ਹ ਹੋ ਕੇ ਆਇਆ ਹਾਂ, ਅੱਜ ਦਾ ਦਿਨ ਆਰਾਮ ਕਰ ਲੈਂਦਾ। ਸਾਹਿਬ ਕਹਿੰਦੇ ਨਹੀਂ, ਪਿੱਛੇ ਪੈਰ ਨਹੀਂ ਪੱਟਣੇ। ਮੈਂ ਜਿਹੜੀ ਬੇਨਤੀ ਕਰ ਰਿਹਾ, ਸਾਧ ਸੰਗਤ ਵਿੱਚ ਬੈਠ ਕੇ ਸਾਡਾ ਇੱਕੋ ਕਾਰਜ ਹੈ, ਪਰਮਾਤਮਾ ਦੇ ਨਾਮ ਨੂੰ ਜਪਣਾ। ਇਸ ਲਈ ਸਾਹਿਬ ਕਹਿੰਦੇ ਮੈਂ ਬਲਿਹਾਰੇ ਜਾਨਾ ਆਪਣੇ ਗੁਰੂ ਤੋਂ, ਜਿਹਦੇ ਕੋਲ ਬੈਠਿਆਂ ਪਰਮਾਤਮਾ ਦਾ ਨਾਮ ਚਿੱਤ ਆਉਂਦਾ ਹੈ, ਪਰਮਾਤਮਾ ਦੇ ਨਾਮ ਨਾਲ ਜੁੜਿਆ ਜਾਂਦਾ ਹੈ। ਮੈਂ ਇੱਕ ਹੋਰ ਬਚਨ ਸਾਂਝਾ ਕਰਨਾ ਤੁਹਾਡੇ ਨਾਲ। ਜਿਸ ਮਿਲਿਐ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਜਿਹਦੇ ਕੋਲ ਬੈਠਿਆਂ ਮਨ ਦੇ ਵਿੱਚ ਆਨੰਦ ਆ ਜਾਵੇ, ਜਿਹਦੇ ਬੋਲ ਸੁਣਿਆ ਮਨ 'ਚ ਆਨੰਦ ਭਰ ਜਾਵੇ, ਜਿਹਦਾ ਕੀਰਤਨ ਸੁਣਿਆ ਮਨ 'ਚ ਆਨੰਦ ਭਰ ਜਾਵੇ, ਜਿਹਦੇ ਉਪਦੇਸ਼ ਨੂੰ ਸੁਣਿਆ ਮਨ ਵਿੱਚ ਆਨੰਦ ਭਰ ਜਾਵੇ, ਸਾਹਿਬ ਕਹਿੰਦੇ ਅਸਲ ਵਿੱਚ ਉਹੀ ਸਤਿਗੁਰੂ ਹੈ। ਜਿਹਦੇ ਕੋਲ ਬੈਠਿਆਂ ਪਰਮਾਤਮਾ ਚਿੱਤ ਆ ਜਾਵੇ, ਉਹੀ ਸਤਿਗੁਰੂ ਹੈ।
ਜਿਸ ਮਿਲਿਐ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ ਹਰ ਪਰਮ ਪਦ ਲਹੀਐ। ਆਹ ਪੰਕਤੀ ਬਹੁਤ ਪਿਆਰੀ ਹੈ। ਗੁਰੂ ਸਾਹਿਬ ਜੀ ਕਹਿੰਦੇ ਜਿਹਦੇ ਕੋਲ ਬੈਠਿਆਂ ਸਾਰੀ ਦੁਬਿਧਾ ਖਤਮ ਹੋ ਜਾਵੇ ਤੇ ਆਤਮਿਕ ਜੀਵਨ ਦੀ ਅਵਸਥਾ ਉੱਚੀ ਹੋ ਜਾਵੇ, ਉਹ ਸਤਿਗੁਰੂ ਹੈ। ਗੁਰੂ ਦਾ ਇੱਕ ਇੱਕ ਸ਼ਬਦ ਸਾਡੀ ਦੁਬਿਧਾ ਦੂਰ ਕਰਦਾ ਹੈ ਜੀ। ਕਈਆਂ ਦੀ ਦੁਬਿਧਾ ਨੂੰ ਦੂਰ ਕੀਤਾ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਦਾ ਇਤਿਹਾਸ ਆਪਾਂ ਕਈ ਵਾਰੀ ਸਾਂਝਾ ਕੀਤਾ। ਗੁਰੂ ਸਾਹਿਬ ਜੀ ਨੇ ਉਦਾਸੀਆਂ ਦੇ ਦਰਮਿਆਨ ਕਿੰਨਿਆਂ ਦੀ ਦੁਬਿਧਾ ਨੂੰ ਦੂਰ ਕੀਤਾ, ਚਾਹੇ ਉਹ ਦੁਨਿਆਵੀ ਤੌਰ ਤੇ ਕੋਈ ਦੁਬਿਧਾ ਸੀ ਤੇ ਚਾਹੇ ਉਹ ਧਰਮ ਦੇ ਖੇਤਰ ਵਿੱਚ ਕੋਈ ਦੁਬਿਧਾ ਸੀ, ਸਾਰੀਆਂ ਦੁਬਿਧਾ ਨੂੰ ਦੂਰ ਕੀਤਾ। ਅੱਜ ਵੀ ਗੁਰੂ ਦੁਬਿਧਾ ਨੂੰ ਦੂਰ ਕਰਦਾ ਹੈ। ਪਰ ਮਾਫ ਕਰਿਓ, ਇੱਕ ਦੁਖਾਂਤ ਹੈ ਸਾਡਾ, ਸਾਡੇ ਕੋਲ ਉਹ ਸ਼ਬਦ ਹੁੰਦਿਆਂ ਹੋਇਆਂ ਵੀ ਅਸੀਂ ਦੁਬਿਧਾ ਚ ਹਾਂ ਜਿਸ ਸ਼ਬਦ ਨਾਲ ਗੁਰੂ ਸਾਹਿਬ ਜੀ ਨੇ ਸਾਰਿਆਂ ਦੀ ਦੁਬਿਧਾ ਨੂੰ ਖਤਮ ਕੀਤਾ। ਅੱਜ ਅਸੀਂ ਫਿਰ ਦੁਬਿਧਾ ਚ ਹਾਂ। ਕੁਝ ਕੁ ਦਿਨ ਹੋਏ ਨੇ ਤੇ ਮੈਂ ਅਰਦਾਸ ਕਰਨ ਗਿਆ, ਮਾਫ ਕਰਿਓ, ਮੈਂ ਬੇਨਤੀ ਕਰ ਰਿਹਾ ਵੀ ਅਸੀਂ ਸਿੱਖ ਅਖਵਾਉਂਦਿਆਂ ਹੋਇਆਂ ਵੀ ਦੁਬਿਧਾ ਚ ਕਿਉਂ ਆ? ਕੁਝ ਕੁ ਦਿਨ ਹੋਏ, ਚਲੋ ਮੈਂ ਅਰਦਾਸ ਕਰਨ ਗਿਆ ਤੇ ਅਰਦਾਸ ਜਿਵੇਂ ਸ਼ੁਰੂ ਕਰਨ ਹੀ ਲੱਗੇ ਤੇ ਪਿੱਛੋਂ ਆਵਾਜ਼ ਮਾਰਤੀ ਉਹਨਾਂ ਦੇ ਬਜ਼ੁਰਗ ਨੇ, ਉਹ ਬਾਬਾ ਜੀ ਚੜ੍ਹਦੇ ਪਾਸੇ ਮੂੰਹ ਕਰੋ, ਚੜ੍ਹਦੇ ਪਾਸੇ ਅਰਦਾਸ ਕਰੋ। ਮੈਂ ਕਿਹਾ ਜੀ ਕਿ ਜਿੱਥੇ ਮਰਜ਼ੀ ਅਰਦਾਸ ਕਰ ਲਓ, ਤਾਂ ਸਾਰਿਆਂ ਅੰਦਰ ਵਸਦਾ, ਸਾਰਿਆਂ ਪਾਸੇ, ਜਿੱਥੇ ਮਰਜ਼ੀ ਅਰਦਾਸ ਕਰੋ ਤੁਸੀਂ, ਕੋਈ ਦਿੱਕਤ ਨਹੀਂ। ਕਹਿੰਦਾ ਨਹੀਂ, ਜਿੱਧਰ ਨੂੰ ਸੂਰਜ ਚੜ੍ਹਿਆ ਉਧਰਲੇ ਪਾਸੇ ਅਰਦਾਸ ਕਰੀਦੀ ਹੈ। ਜਦੋਂ ਮਨੁੱਖ ਗੁਰਮਤ ਤੋਂ ਦੂਰ ਹੋਵੇ ਨਾ ਤੇ ਮਨਮਤ ਨਾਲ ਭਰਿਆ ਹੋਵੇ, ਉਹਦੇ ਬੋਲ ਵੀ ਫਿੱਕੇ ਹੋ ਜਾਂਦੇ ਨੇ। ਤੇ ਮੇਰਾ ਸੁਭਾਅ ਹੈ ਤੇ ਮੈਂ ਕਦੇ ਬਹਿਸ ਨਹੀਂ ਕਰਦਾ। ਹਾਂ, ਵਿਚਾਰ ਕਰ ਲਵਾਂਗਾ ਪਰ ਬਹਿਸ ਨਹੀਂ ਕਰਦਾ। ਸਾਹਿਬ ਜੀ ਕਹਿੰਦੇ ਪੜ ਅੱਖਰ ਇਹੋ ਬੂਝੀਐ, ਮੂਰਖੈ ਨਾਲ ਨਾ ਲੂਝੀਐ। ਚਲੋ ਮੈਂ ਅਰਦਾਸ ਕੀਤੀ ਤੇ ਮੈਂ ਪੁੱਛਿਆ ਵੀ ਚੜ੍ਹਦੇ ਪਾਸੇ ਕਿਉਂ? ਰੱਬ ਛੇਤੀ ਸੁਣ ਲੈਂਦਾ। ਕਹਿੰਦਾ ਜੇ ਹੁਣ ਆਪਾਂ ਇੱਥੇ ਅਰਦਾਸ ਕਰਾਂਗੇ ਕੀ ਸੁਣੇਗਾ ਨਹੀਂ? ਕਿ ਅਸੀਂ ਆਪਾਂ ਘਰ ਬੈਠੇ ਹਾਂ ਅਰਦਾਸ ਕਰਾਂਗੇ ਕੀ ਸੁਣੇਗਾ ਨਹੀਂ? ਉਹ ਤਾਂ ਭਾਵਨਾ ਦਾ ਮੁਹਤਾਜ ਹੈ ਜੀ। ਦਿਲੋਂ ਅਰਦਾਸ ਕਰੋ, ਚੌਂਕੜਾ ਮਾਰ ਕੇ ਕਰ ਦਿਓ, ਉਹਨੇ ਫਿਰ ਵੀ ਸੁਣ ਲੈਣਾ ਹੈ। ਭਾਵਨਾ ਨਾਲ ਅਰਦਾਸ ਕਰਦੇ। ਇਹ ਦੁਬਿਧਾ ਅਜੇ ਵੀ ਸਾਡੇ ਚ ਹੈ।
ਜੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਜੀ, ਚੜ੍ਹਦੇ ਪਾਸੇ ਪ੍ਰਕਾਸ਼ ਕਰੋ ਜੀ। ਜੇ ਘਰ ਲੈਣਾ, ਚੜ੍ਹਦੇ ਪਾਸੇ ਘਰ ਲਵੋ ਜੀ। ਇਹ ਕਾਰਨ ਕਈਆਂ ਨੂੰ ਨਹੀਂ ਪਤਾ, ਪਰ ਇਸ ਦੁਬਿਧਾ ਦੇ ਵਿੱਚ ਅਜੇ ਵੀ ਅਸੀਂ ਫਸੇ ਹੋਏ ਹਾਂ। ਤੇ ਇੱਕ ਦੁਬਿਧਾ ਨਹੀਂ ਹੈ, ਮਾਫ ਕਰਿਓ ਜੀ, ਸਾਡੇ ਘਰਾਂ 'ਚ ਇੱਕ ਦੁਬਿਧਾ ਨਹੀਂ ਹੈ, ਬੇਅੰਤ ਦੁਬਿਧਾ ਨੂੰ ਪਾਲ ਕੇ ਬੈਠੇ ਹੋਏ ਹਾਂ। ਬੇਅੰਤ ਹੀ ਦੁਬਿਧਾ ਹੈ। ਤੇ ਉਹਦਾ ਕਾਰਨ ਪਤਾ ਕੀ ਹੈ? ਸਾਡੇ ਘਰਾਂ 'ਚ ਬੇਅੰਤ ਦੁਬਿਧਾ ਆਉਣ ਦਾ ਕਾਰਨ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਤੋਂ ਟੁੱਟਣਾ, ਮੜੀਆਂ ਮਸਾਣੇ ਵਾਲੇ ਪਾਸੇ, ਡੇਰੇਵਾਦ ਵਾਲੇ ਪਾਸੇ ਹੋ ਜਾਣਾ, ਇਹ ਦੁਬਿਧਾ ਦਾ ਕਾਰਨ ਹੈ ਜੀ। ਮੈਂ ਉਦਾਹਰਨ ਦੇ ਦੇਣਾ, ਗੱਲ ਥੋੜ੍ਹੀ ਜਿਹੀ ਪਕੜ 'ਚ ਹੋ ਜਾਏਗੀ। ਚਲੋ ਅੱਜ ਤਾਂ ਸਮਾਂ ਨਹੀਂ ਹੈ ਉਹ, ਇਹ ਬਜ਼ੁਰਗਾਂ ਨੂੰ ਜ਼ਿਆਦਾ ਪਤਾ ਹੋਵੇਗਾ। ਪਹਿਲੇ ਸਮੇਂ ਪਿੰਡ ਦਾ ਲਾਗੀ ਜਿਹੜਾ ਨਾ, ਉਹੀਓ ਰਿਸ਼ਤਾ ਕਰ ਆਉਂਦਾ ਸੀ। ਆ ਦੇਖਾ ਦਿਖਾਈ ਵਾਲਾ ਇੰਨਾ ਸਮਾਂ ਨਹੀਂ ਹੁੰਦਾ ਸੀ ਉਦੋਂ। ਪਿੰਡ ਦਾ ਲਾਗੀ ਜਿਹੜਾ ਹੁੰਦਾ ਸੀ, ਉਹੀਓ ਰਿਸ਼ਤਾ ਕਰ ਆਉਂਦਾ ਸੀ। ਦੇਖਣ ਦਿਖਾਉਣ ਦੇ ਸਮੇਂ ਨਹੀਂ ਹੁੰਦੇ ਸਨ ਉਸ ਵਕਤ। ਫਿਰ ਉਹ ਚੀਜ਼ ਹੌਲੀ ਹੌਲੀ ਖਤਮ ਹੋ ਗਈ। ਫਿਰ ਅਰੇਂਜ ਮੈਰਿਜ ਦਾ ਸਮਾਂ ਆ ਗਿਆ ਵੀ ਮਾਂ ਪਿਓ ਦੇਖਣ ਜਾਣਗੇ, ਮਾਂ ਪਿਓ ਚੋਣ ਕਰਨਗੇ। ਹੌਲੀ ਹੌਲੀ ਉਹ ਵੀ ਪੱਖ ਹੁਣ ਖਤਮ ਹੋ ਗਿਆ। ਹੁਣ ਲਵ ਮੈਰਿਜ ਦਾ ਪੱਖ ਚੱਲ ਪਿਆ। ਜੇ ਬੱਚਾ ਬੱਚੀ ਇਕੱਠੇ ਪੜ੍ਹਦੇ ਨੇ, ਆਪਸ ਸਹਿਮਤ ਹੋ ਕੇ ਉਹ ਵਿਆਹ ਕਰਾ ਲੈਂਦੇ ਨੇ। ਜੇ ਉਹ ਰਿਸ਼ਤਾ ਨੇਪਰੇ ਚੜ੍ਹ ਜੇ ਠੀਕ ਹੈ, ਜੇ ਨੇਪਰੇ ਨਾ ਚੜ੍ਹੇ ਤਾਂ ਫਿਰ ਅਕਸਰ ਮਾਂ ਪਿਓ ਇੱਕ ਗੱਲ ਆਖਦੇ ਵੀ ਤੇਰੀ ਚੋਣ ਸੀ, ਜੇ ਅੱਜ ਤੂੰ ਸੁਖੀ ਨਹੀਂ ਵਸ ਰਿਹਾ ਨਾ ਤੇ ਇਹ ਤੇਰੀ ਚੋਣ ਸੀ, ਤੂੰ ਚੁਣਿਆ ਹੈ। ਚਾਹੇ ਉਹ ਬੱਚਾ ਹੈ ਤੇ ਚਾਹੇ ਉਹ ਬੱਚੀ ਹੈ, ਦੋਵਾਂ ਪਾਸੋਂ ਇੱਕ ਗੱਲ ਉੱਠਦੀ ਹੈ। ਜੇ ਅੱਜ ਤੂੰ ਦੁਬਿਧਾ ਦੇ ਵਿੱਚ ਹੈ, ਜੇ ਅੱਜ ਤੁਹਾਡੇ ਵਿਚਾਰ ਨਹੀਂ ਮਿਲ ਰਹੇ ਤੇ ਇਹ ਤੁਹਾਡੀ ਚੋਣ ਸੀ, ਜਿਹਦੇ ਕਰਕੇ ਤੁਸੀਂ ਦੁਬਿਧਾ 'ਚ ਹੋ, ਤੇ ਦੁਬਿਧਾ 'ਚ ਹੋਣ ਕਰਕੇ ਤੁਹਾਡੇ ਕੋਲ ਕਲੇਸ਼ ਹੈ। ਇਹ ਤੁਹਾਡੀ ਚੋਣ ਹੋਣ ਕਰਕੇ ਇਹ ਦੁਬਿਧਾ ਫਸੀ ਹੈ। ਹੁਣ ਗੁਰੂ ਸਾਹਿਬ ਜੀ ਕਹਿੰਦੇ ਜੇ ਤੂੰ ਦੁਬਿਧਾ 'ਚ ਹੈ ਤੇ ਇਹ ਤੇਰੀ ਚੋਣ ਹੈ ਮੜੀਆਂ ਮਸਾਣੀਆਂ ਵਾਲੇ ਪਾਸੇ ਜਾਣਾ। ਸਾਹਿਬ ਕਹਿੰਦੇ ਮੈਂ ਤਾਂ ਨਹੀਂ ਆਖਦਾ ਵੀ ਮੜੀਆਂ ਮਸਾਣੀਆਂ ਵਾਲੇ ਪਾਸੇ ਜਾਓ। ਸਾਹਿਬ ਜੀ ਕਹਿੰਦੇ ਮੈਂ ਤਾਂ ਇੱਕੋ ਗੱਲ ਆਖਦਾ ਵੀ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਈ ਏਕੋ ਹੈ। ਸਾਹਿਬ ਕਹਿੰਦੇ ਜੇ ਤੇ ਤੂੰ ਦੁਬਿਧਾ 'ਚ ਫਸਿਆ ਹੈ, ਪਖੰਡ ਵਾਲੇ ਪਾਸੇ, ਡੇਰਾਵਾਦ ਵਾਲੇ ਪਾਸੇ ਗਿਆ ਹੈ, ਇਹ ਤੇਰੀ ਚੋਣ ਹੈ, ਮੈਂ ਤਾਂ ਨਹੀਂ ਆਖਿਆ ਤੂੰ ਜਾ ਉੱਧਰ। ਜੇ ਅੱਜ ਤੂੰ ਦੁਬਿਧਾ 'ਚ ਫਸਿਆ ਹੋਇਆ, ਆ ਕਰਾਂ ਕਿ ਨਾ ਕਰਾਂ, ਆ ਕਾਰਜ ਕਿਵੇਂ ਕਰਾਂ, ਤੇ ਸਾਹਿਬ ਕਹਿੰਦੇ ਇਹ ਤੇਰੀ ਚੋਣ ਹੈ। ਤੂੰ ਪੁੱਛਦਾ ਜਾ ਕੇ ਕਿਸੇ ਨੂੰ, ਤੂੰ ਜਾ ਕੇ ਦਿਨ ਵਾਰ ਪੁੱਛਦਾ ਹੈ, ਇਹ ਤੇਰੀ ਚੋਣ ਹੈ। ਸਾਹਿਬ ਕਹਿੰਦੇ ਮੈਂ ਤਾਂ ਨਹੀਂ ਆਖਿਆ। ਜੇ ਅੱਜ ਅਸੀਂ ਦੁਬਿਧਾ 'ਚ ਆਂ, ਮੈਂ ਜਿਹੜੀ ਬੇਨਤੀ ਕਰ ਰਿਹਾ ਆਪ ਜੀ ਨੂੰ, ਜੇ ਅੱਜ ਅਸੀਂ ਦੁਬਿਧਾ 'ਚ ਆਂ, ਉਹਦਾ ਕਾਰਨ ਹੈ ਵੀ ਅਸੀਂ ਆਪ ਚੋਣ ਕਰਕੇ ਬੈਠੇ ਵੀ ਫਲਾਣੇ ਕੋਲ ਚਲੀਏ, ਫਲਾਣੇ ਕੋਲ ਮੱਥਾ ਟੇਕ ਕੇ ਆਈਏ। ਜੇ ਅਸੀਂ ਸਭ ਕੁਝ ਤਿਆਗ ਕੇ, ਸਗਲ ਦੁਆਰ ਕੋ ਛਾਡ ਕੇ ਗੇਹੋ ਤੁਹਾਰੋ ਦੁਆਰ, ਬਸ ਆਹ ਚੀਜ਼ ਨੂੰ ਅਪਣਾ ਕੇ ਸਭ ਕੁਝ ਛੱਡ ਕੇ ਗੁਰੂ ਸਾਹਿਬ ਦੀ ਬਾਣੀ ਨਾਲ ਜੁੜ ਜਾਈਏ ਤੇ ਇਹ ਯਕੀਨਨ ਗੱਲ ਹੈ ਵੀ ਸਾਡੀ ਸਾਰੀ ਦੁਬਿਧਾ ਹੀ ਖਤਮ ਹੋ ਜਾਣੀ ਹੈ। ਅਸੀਂ ਦੁਬਿਧਾ ਤੋਂ ਦੂਰ ਹੋ ਜਾਵਾਂਗੇ। ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਤਾਂ ਬੜੀ ਪਿਆਰੀ ਬਖਸ਼ਿਸ਼ ਕੀਤੀ ਹੈ ਜੀ। ਗੁਰੂ ਸਾਹਿਬ ਜੀ ਕਹਿੰਦੇ ਜੇ ਮੇਰੇ ਸਿੱਖਾਂ ਦੇ ਵਿੱਚ ਕੋਈ ਦੁਬਿਧਾ ਆ ਗਈ ਹੈ ਤੇ ਇੰਨਾ ਖਜ਼ਾਨਾ ਮੈਂ ਕਿਸ ਵਾਸਤੇ ਦਿੱਤਾ ਤੁਹਾਨੂੰ? 1430 ਅੰਗ ਕਿੰਨਾ ਬੇਅੰਤ ਖਜ਼ਾਨਾ ਹੈ। ਸਾਹਿਬ ਜੀ ਕਹਿੰਦੇ ਜੇ ਮੇਰੇ ਸਿੱਖਾਂ ਦੇ ਕੋਲ, ਜੇ ਤੇਰੇ ਕੋਲ ਕੋਈ ਦੁਬਿਧਾ ਆ ਗਈ ਹੈ ਤੇ ਤੂੰ ਮੇਰੇ ਕੋਲ ਆ, ਤੂੰ ਸਾਧ ਸੰਗਤ ਚ ਬੈਠ, ਬੈਠ ਕੇ ਵਿਚਾਰ ਕਰ, ਤੇਰੀ ਦੁਬਿਧਾ ਦਾ ਹੱਲ ਹੋਵੇਗਾ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਤੁਸੀਂ ਇਕੱਤਰ ਹੋਵੋ, ਬੈਠੋ ਤੁਸੀਂ, ਜੇ ਦੁਬਿਧਾ ਹੈ ਤਾਂ ਵਿਚਾਰ ਕਰੋ, ਬਹਿਸ ਨਾ ਕਰੋ। ਜੇ ਬਹਿਸ ਕਰਦੇ ਆ ਤਾਂ ਯਾਦ ਰੱਖਿਓ ਫਿਰ ਅਸੀਂ ਆਪਣੀ ਗੱਲ ਮਨਵਾਉਣਾ ਚਾਹੁੰਦੇ ਆ, ਉਹਨੂੰ ਪੱਕਾ ਕਰਨਾ ਚਾਹੁੰਦੇ ਆ। ਹਾਂ, ਜੇ ਅਸੀਂ ਵਿਚਾਰ ਕਰਦੇ ਆ ਤਾਂ ਉਹਦਾ ਹੱਲ ਜ਼ਰੂਰ ਨਿਕਲਦਾ ਹੈ। ਬਹਿਸ ਦਾ ਹੱਲ ਨਹੀਂ ਹੈ ਜੀ, ਉਹਦੇ ਤੋਂ ਝਗੜਾ ਉਖੜ ਕੇ ਸਾਹਮਣੇ ਆਉਂਦਾ ਹੈ। ਹਾਂ, ਜੇ ਅਸੀਂ ਵਿਚਾਰ ਕਰਦੇ ਆ ਉਹਦਾ ਹੱਲ ਨਿਕਲਦਾ ਹਮੇਸ਼ਾ। ਸਾਹਿਬ ਜੀ ਕਹਿੰਦੇ ਜੇ ਦੁਬਿਧਾ ਹੈ ਤਾਂ ਤੁਸੀਂ ਇਕੱਤਰ ਹੋਵੋ, ਬੈਠੋ ਮੇਰੇ ਕੋਲ, ਗੁਰਬਾਣੀ ਦਾ ਸਹਾਰਾ ਲਵੋ ਤੇ ਆਪਣੀ ਦੁਬਿਧਾ ਨੂੰ ਦੂਰ ਕਰੋ। ਸਾਨੂੰ ਮੜੀਆਂ ਮਸਾਣ ਤੇ ਜਾਣ ਦੀ ਲੋੜ ਹੀ ਨਹੀਂ, ਕਿਸੇ ਬਾਬਿਆਂ ਕੋਲ ਪੁੱਛਣ ਦੀ ਲੋੜ ਹੀ ਨਹੀਂ, ਕਿਸੇ ਡੇਰਾਵਾਦ ਵਾਲੇ ਪਾਸੇ ਜਾਣ ਦੀ ਲੋੜ ਹੀ ਨਹੀਂ। ਸਾਹਿਬ ਕਹਿੰਦੇ ਬੇਅੰਤ ਖਜ਼ਾਨਾ ਪਿਆ ਸਾਡੇ ਕੋਲ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਤੁਸੀਂ ਬੈਠੋ ਗੁਰੂ ਦੇ ਚਰਨਾਂ 'ਚ, ਆਪਸ ਵਿੱਚ ਬੈਠ ਕੇ ਵਿਚਾਰ ਕਰੋ, ਗੁਰਬਾਣੀ ਦਾ ਸਹਾਰਾ, ਮਰਿਆਦਾ ਦਾ ਸਹਾਰਾ ਲਵੋ। ਸਾਹਿਬ ਕਹਿੰਦੇ ਦੁਬਿਧਾ ਖਤਮ ਹੋਵੇਗੀ, ਦੁਬਿਧਾ ਦੂਰ ਹੋਵੇਗੀ। ਤੇ ਸਾਨੂੰ ਕਿੱਥੇ ਜਾਣ ਦੀ ਲੋੜ ਨਹੀਂ ਹੈ। ਜੇ ਅਸੀਂ ਹੋਰ ਕਿੱਥੇ ਜਾਂਦੇ ਆ ਤੇ ਯਾਦ ਰੱਖਿਓ ਦੁਬਿਧਾ 'ਚ ਵਧਾਵਾ ਹੋਵੇਗਾ, ਦੁਬਿਧਾ ਖਤਮ ਨਹੀਂ ਹੋਵੇਗੀ। ਜਿਹੜਾ ਬਚਨ ਮੈਂ ਆਰੰਭਤਾ ਤੋਂ ਆਪ ਜੀ ਨਾਲ ਸਾਂਝਾ ਕੀਤਾ, ਸਾਹਿਬ ਜੀ ਕਹਿੰਦੇ ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਅਸਲ ਵਿੱਚ ਉਹ ਸਤਿਗੁਰੂ ਹੈ ਜਿਹੜੀ ਸਾਰੀ ਦੁਬਿਧਾ ਨੂੰ ਖਤਮ ਕਰਕੇ ਇੱਕ ਪਰਮਾਤਮਾ ਨਾਲ ਜੋੜ ਦੇਵੇ ਬਸ। ਇਸ ਲਈ ਸਾਹਿਬ ਜੀ ਕਹਿੰਦੇ ਨੇ ਸਤਿਗੁਰ ਵਿਟੋਂ ਵਾਰਿਆ, ਜਿਤ ਮਿਲਿਆ ਖਸਮ ਸੰਭਾਲਿਆ। ਮੈਂ ਬਲਿਹਾਰੇ ਜਾਨਾ ਜੀ ਆਪਣੇ ਸਤਿਗੁਰ ਤੋਂ, ਵਾਰੇ ਵਾਰੇ ਜਾਨਾ। ਤੇ ਸਾਡੇ ਮਨ 'ਚ ਵੀ ਇਹ ਗੱਲ ਉੱਠ ਜਾਣੀ ਚਾਹੀਦੀ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਬਲਿਹਾਰੇ ਜਾਂਦੇ ਹਾਂ ਜੀ ਅਸੀਂ।
ਜਿਹਨੇ ਸਾਨੂੰ ਇੱਕ ਨਾਲ ਜੋੜਿਆ ਹੈ, ਕੋਈ ਦੁਬਿਧਾ ਹੀ ਨਹੀਂ ਪਾਈ। ਗੁਰੂ ਸਾਹਿਬ ਜੀ ਨੇ ਨਹੀਂ ਆਖਿਆ ਵੀ ਘਰ-ਬਾਰ ਤਿਆਗ ਕੇ ਭਗਤੀ ਕਰੇ, ਦੁਬਿਧਾ ਪਾਈ ਨਹੀਂ ਹੈ। ਗੁਰੂ ਸਾਹਿਬ ਨੇ ਨਹੀਂ ਆਖਿਆ ਵੀ ਤੂੰ ਕੰਨਾਂ 'ਚ ਮੁੰਦਰਾਂ ਪਾ ਕੇ ਭਗਤੀ ਕਰ, ਤੂੰ ਨਗਨ ਰੂਪ 'ਚ ਜੰਗਲਾਂ 'ਚ ਜਾ ਕੇ ਭਗਤੀ ਕਰ। ਸਾਹਿਬ ਕਹਿੰਦੇ ਨਹੀਂ, ਇੱਕੋ ਪੱਖ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ। ਇਹ ਅਰਥ ਅਲੱਗ-ਅਲੱਗ ਹੈ ਜੀ। ਗੁਰੂ ਦੀ ਬਾਣੀ ਜੋ ਆਖਦੀ ਹੈ ਸੇਵਕ ਜਨ ਮੰਨ ਲਵੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇਹ ਪ੍ਰਤੱਖ ਹੈ, ਜੋ ਗੁਰੂ ਦੀ ਬਾਣੀ ਆਖਦੀ ਹੈ ਤੂੰ ਮੰਨ ਲਵੇਂ ਤਾਂ ਤੇਰੇ ਜੀਵਨ ਦੀ ਦੁਬਿਧਾ ਖਤਮ ਹੋ ਜਾਏਗੀ ਤੇ ਤੇਰੇ ਜੀਵਨ ਦਾ ਨਿਸਤਾਰਾ ਹੋ ਜਾਏਗਾ, ਤੂੰ ਕਿਨਾਰੇ ਤੇ ਲੱਗ ਜਾਏਗਾ। ਜੋ ਗੁਰੂ ਦੀ ਬਾਣੀ ਆਖਦੀ ਉਹਨੂੰ ਸੇਵਕ ਮੰਨ ਲਵੇ, ਅੱਜ ਦਾ ਸਿੱਖ ਮੰਨ ਲਵੇ ਤੇ ਸਾਰੀ ਦੁਬਿਧਾ ਦੂਰ ਹੈ ਜੀ, ਖਤਮ ਹੈ ਜੀ। ਇਸ ਲਈ ਸਾਹਿਬ ਜੀ ਨੇ ਜੋ ਆਪਾਂ asa di vaar ਦੀ ਪੌੜੀ ਵਿਚਾਰ ਰਹੇ ਹਾਂ, ਸਤਿਗੁਰ ਵਿਟੋਂ ਵਾਰਿਆ, ਜਿਤ ਮਿਲਿਆ ਖਸਮ ਸੰਭਾਲਿਆ, ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਇੰਨੀ ਇੰਨੀ ਨੇਤਰੀ ਜਗਤ ਨਿਹਾਲਿਆ। ਜਿਹਨੇ ਉਪਦੇਸ਼ ਦੇ ਕੇ, ਗੁਰੂ ਉਪਦੇਸ਼ ਦੇ ਕੇ ਦੁਬਿਧਾ ਦੂਰ ਕਰਦਾ ਜੀ, ਸਿੱਖਿਆ ਦੇ ਕੇ ਉਹ ਦੁਬਿਧਾ ਨੂੰ ਦੂਰ ਕਰਦਾ ਹੈ, ਖਤਮ ਕਰਦਾ ਹੈ ਗੁਰੂ। ਗੁਰੂ ਸਾਹਿਬ ਜੀ ਕੋਲ ਜਿੰਨੇ ਵੀ ਆਏ, ਭਾਈ ਮਨਸੁਖ ਦੀ ਜੇ ਦੁਬਿਧਾ ਦੂਰ ਕੀਤੀ ਤਾਂ ਸਾਹਿਬ ਨੇ ਉਪਦੇਸ਼ ਦਿੱਤਾ। ਭਾਈ ਭਗੀਰਥ ਦੀ ਦੁਬਿਧਾ ਦੂਰ ਕੀਤੀ ਤਾਂ ਸਾਹਿਬ ਜੀ ਨੇ ਉਪਦੇਸ਼ ਬਖਸ਼ਿਸ਼ ਕੀਤਾ। ਸਾਹਿਬ ਜੀ ਕਹਿੰਦੇ ਵੀ ਜਿਹਨੇ ਉਪਦੇਸ਼ ਦਾ ਸੁਰਮਾ ਦੇ ਕੇ ਮੈਂ ਨੇਤਰਾਂ 'ਚ ਪਾਇਆ ਤੇ ਉਸ ਨੇਤਰਾਂ ਦੇ ਨਾਲ ਮੈਨੂੰ ਜਗਤ ਦੀ ਅਸਲੀਅਤ ਸਾਹਮਣੇ ਆ ਗਈ ਵੀ ਜਗਤ ਕੀ ਹੈ। ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ। ਉਪਦੇਸ਼ ਤੇ ਗਿਆਨ ਫਰਕ ਨਹੀਂ ਹੈ। ਗੁਰੂ ਦਾ ਉਪਦੇਸ਼ ਹੀ ਗਿਆਨ ਹੈ ਜੀ। ਗਿਆਨ ਕੀ ਹੈ? ਸਮਝ ਆ ਜਾਣਾ। ਉਪਦੇਸ਼ ਵੀ ਕੀ ਹੈ? ਸਮਝਾਉਣਾ। ਸਾਹਿਬ ਜੀ ਕਹਿੰਦੇ ਜਿਹਨੇ ਗਿਆਨ ਦਾ ਉਪਦੇਸ਼ ਦਿੱਤਾ, ਸੁਰਮਾ ਦਿੱਤਾ। ਸੁਰਮਾ ਦਾ ਭਾਵ ਕੀ ਹੈ? ਸੁਰਮਾ ਕਿਉਂ ਵਰਤਿਆ ਸਾਹਿਬ ਜੀ ਨੇ? ਸੁਰਮਾ ਜਿਹੜਾ ਹੈ ਉਹ ਅੱਖ ਦੇ ਅੱਗੇ ਆਏ ਹੋਏ ਪਰਦੇ ਨੂੰ ਹਟਾ ਦਿੰਦਾ ਹੈ, ਜਿਹੜਾ ਪਰਦਾ ਸਾਨੂੰ ਧੁੰਦਲਾ ਦਿਖਾਉਂਦਾ ਹੈ, ਹਰ ਚੀਜ਼ ਨੂੰ ਧੁੰਦਲਾ ਦਿਖਾਉਂਦਾ ਹੈ। ਉਹ ਸੁਰਮਾ ਕੀ ਕਰਦਾ ਹੈ? ਉਸ ਪਰਦੇ ਨੂੰ ਸਾਫ਼ ਕਰ ਦਿੰਦਾ ਹੈ, ਦੂਰ ਕਰ ਦਿੰਦਾ ਹੈ, ਜਿਹਦੇ ਨਾਲ ਸਾਨੂੰ ਸਾਰਾ ਕੁਝ ਸਾਫ਼ ਦਿਖਾਈ ਦਿੰਦਾ ਹੈ।
ਗੁਰੂ ਦਾ ਜਿਹੜਾ ਉਪਦੇਸ਼ ਹੈ, ਇਸੇ ਤਰ੍ਹਾਂ ਮਨ ਉੱਤੇ ਲੱਗੇ ਹੋਏ ਇਸ ਪਰਦੇ ਨੂੰ ਜੋ ਸਾਨੂੰ ਧੁੰਦਲਾ ਵੀ ਦਿਖਾਉਂਦਾ ਹੈ, ਉਹਨੂੰ ਸਾਰਿਆਂ ਨੂੰ ਦੂਰ ਕਰ ਦਿੰਦਾ ਹੈ, ਖਤਮ ਕਰ ਦਿੰਦਾ ਹੈ। ਜਿਹਦੇ ਨਾਲ ਇੰਨੀ ਨੇਤਰੀ ਜਗਤ ਨਿਹਾਲਿਆ, ਫਿਰ ਜਗਤ ਦੀ ਸਮਝ ਆਈ। ਕੀ ਸਮਝ ਆਈ? ਖਸਮ ਛੋੜ ਦੂਜੈ ਲੱਗੇ। ਆਪਾਂ ਇਹੋ ਬੇਨਤੀ ਕਰਦੇ ਆ ਰਹੇ ਹਾਂ, ਜੇ ਦੂਜੇ ਪਾਸੇ ਜਾਵਾਂਗੇ ਦੁਬਿਧਾ ਬਣੇਗੀ ਜੀ। ਜੇ ਇੱਕ ਨਾਲ ਜੁੜਾਂਗੇ, ਗੁਰੂ ਦੀ ਬਾਣੀ ਨਾਲ ਜੁੜਾਂਗੇ ਤਾਂ ਨਿਸਤਾਰਾ ਹੋਵੇਗਾ ਸਾਡਾ। ਖਸਮ ਛੋੜ ਦੂਜੈ ਲੱਗੇ, ਡੂਬੇ ਸੇ ਵਣਜਾਰਿਆ। ਦੁਬਿਧਾ ਡੋਬਦੀ ਹੈ ਜੀ ਮਨੁੱਖ ਨੂੰ। ਦੁਬਿਧਾ ਉਹ ਚੀਜ਼ ਹੈ ਜਿਹੜੀ ਮਨੁੱਖ ਨੂੰ ਉਹਦੇ ਮੰਜ਼ਿਲ ਤੱਕ, ਨਿਸ਼ਾਨੇ ਤੱਕ ਪਹੁੰਚਣ ਨਹੀਂ ਦਿੰਦੀ। ਦੁਬਿਧਾ ਉਹ ਚੀਜ਼ ਹੈ। ਦੁਬਿਧਾ ਦੇ ਵਿੱਚ ਮਨੁੱਖ ਇੱਕ ਫੈਸਲਾ ਨਹੀਂ ਲੈ ਸਕਦਾ, ਤੇ ਜਦੋਂ ਇੱਕ ਫੈਸਲਾ ਨਹੀਂ ਲੈ ਸਕਦਾ ਤੇ ਮਨੁੱਖ ਜਿਹੜਾ ਉਹ ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚ ਸਕਦਾ ਮੈਂ ਕਦੇ ਵੀ। ਜਦੋਂ ਇੱਕੋ ਫੈਸਲਾ ਲੈ ਲੇਗਾ ਤੇ ਸਾਹਿਬ ਜੀ ਕਹਿੰਦੇ ਫਿਰ ਉਹ ਕਿਨਾਰੇ ਤੇ ਲੱਗੇਗਾ। ਜੇ ਅਸੀਂ ਦੁਬਿਧਾ ਚ ਆਂ, ਫਿਰ ਸਾਹਿਬ ਕਹਿੰਦੇ ਤੂੰ ਡੁੱਬੇਗਾ, ਫਿਰ ਤੂੰ ਕਿਨਾਰੇ ਤੇ ਨਹੀਂ ਲੱਗ ਸਕਦਾ, ਫਿਰ ਆਪਣੇ ਮਨੋਰਥ ਨੂੰ ਨਹੀਂ ਪੂਰਾ ਕਰ ਸਕਦਾ। ਖਸਮ ਛੋੜ, ਇਸ ਗੱਲ ਦੀ ਸਮਝ ਆ ਗਈ ਗੁਰੂ ਕੋਲ ਬੈਠ ਕੇ ਵੀ ਖਸਮ ਛੋੜ ਦੂਜੈ ਲੱਗੇ, ਡੂਬੇ ਸੇ ਵਣਜਾਰਿਆ। ਉਹ ਡੁੱਬ ਜਾਂਦੇ ਨੇ ਜਿਹੜੇ ਪਰਮਾਤਮਾ ਨੂੰ, ਗੁਰੂ ਨੂੰ ਛੱਡ ਦਿੰਦੇ ਨੇ। ਸਤਿਗੁਰ ਹੈ ਬਹੁਤਾ ਵਿਰਲੇ ਕਿਨੈ ਵਿਚਾਰਿਆ। ਸਤਿਗੁਰ ਇੱਕ ਜਹਾਜ਼ ਹੈ ਜੀ, ਪਰ ਇਹ ਵਿਰਲਾ ਹੀ ਮਨੁੱਖ ਸਮਝਦਾ ਹੈ। ਗੁਰੂ ਉਹ ਜਹਾਜ਼ ਹੈ ਜਿਹੜਾ ਸਾਨੂੰ ਕਿਨਾਰੇ ਤੇ ਲਾਉਂਦਾ ਹੈ, ਇਹ ਵਿਕਾਰਾਂ ਦੇ, ਮੋਹ ਮਾਇਆ ਦੇ ਸਮੁੰਦਰ ਤੋਂ ਪਾਰ ਕਰਕੇ, ਸਾਗਰ ਤੋਂ ਪਾਰ ਕਰਕੇ। ਸਤਿਗੁਰੂ ਹੈ ਬਹੁਤਾ ਵਿਰਲੇ ਕਿਨੈ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ। ਮੇਰੇ ਸਤਿਗੁਰ ਨੇ ਮਿਹਰ ਕਰਕੇ ਮੈਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੱਤਾ, ਕਿਨਾਰੇ ਤੇ ਲਾ ਦਿੱਤਾ, ਕਰ ਕਿਰਪਾ ਪਾਰ ਉਤਾਰਿਆ। ਇਸ ਲਈ ਗੁਰੂ ਸਾਹਿਬ ਜੀ ਨੇ ਇਸ ਪੌੜੀ ਦੇ ਅੰਦਰ ਬਖਸ਼ਿਸ਼ ਕੀਤੀ ਹੈ, ਮੈਂ ਰਹਿਮਤ ਕੀਤੀ ਹੈ ਜੀ। ਜੇ ਦੁਬਿਧਾ ਹੈ, ਯਾਦ ਰੱਖਿਓ, ਰਿਸ਼ਤਿਆਂ ਦੇ ਵਿੱਚ ਵੀ ਜਦੋਂ ਦੁਬਿਧਾ ਬਣ ਜਾਵੇ ਨਾ, ਤੇ ਉੱਥੇ ਪਿਆਰ ਨਹੀਂ ਬਣਦਾ ਕਦੇ ਵੀ। ਜਦੋਂ ਦੁਬਿਧਾ ਬਣ ਜੇ, ਕਿਸੇ ਪ੍ਰਕਾਰ ਦਾ ਵੀ ਰਿਸ਼ਤਾ ਹੈ, ਜੇ ਦੁਬਿਧਾ ਬਣ ਜਾਵੇ ਤੇ ਉੱਥੇ ਕਦੇ ਪਿਆਰ ਨਹੀਂ ਬਣ ਸਕਦਾ। ਤੇ ਜਿੱਥੇ ਪਿਆਰ ਨਹੀਂ ਹੁੰਦਾ, ਉੱਥੇ ਰਿਸ਼ਤੇ ਜਿਹੜੇ ਨੇ ਉਹ ਲੰਮੇਰਾ ਸਮਾਂ ਨਹੀਂ ਚੱਲਦੇ। ਜੇ ਗੁਰੂ ਦੇ ਪ੍ਰਤੀ, ਕਿਉਂਕਿ ਗੁਰੂ ਨਾਲ ਸਾਡਾ ਜਿਹੜਾ ਸੰਬੰਧ ਹੈ ਨਾ, ਉਹ ਪ੍ਰੇਮ ਤੇ ਪਿਆਰ ਦਾ ਹੈ। ਜੇ ਗੁਰੂ ਦੇ ਪ੍ਰਤੀ ਥੋੜੀ ਜਿਹੀ ਵੀ ਦੁਬਿਧਾ ਬਣ ਗਈ ਸਾਡੇ ਮਨ ਦੇ ਅੰਦਰ, ਤੇ ਯਾਦ ਰੱਖਿਓ ਫਿਰ ਪ੍ਰੇਮ ਨਹੀਂ ਬਣ ਸਕੇਗਾ, ਪਿਆਰ ਨਹੀਂ ਬਣ ਸਕੇਗਾ। ਇੱਥੇ ਤਾਂ ਜੀ ਜੀ ਕਰਨਾ ਪੈਣਾ ਸਾਨੂੰ ਗੁਰੂ ਦੇ ਚਰਨਾਂ 'ਚ ਬੈਠ ਕੇ। ਇੱਥੇ ਸਵਾਲ ਨਹੀਂ, ਜੇ ਅਸੀਂ ਕਿਸੇ ਪ੍ਰਕਾਰ ਦਾ ਵੀ ਪੱਖ ਕਰਦੇ ਵੀ ਆਹ ਠੀਕ ਨਹੀਂ ਹੈ, ਤੇ ਫਿਰ ਯਾਦ ਰੱਖੋ ਕਿਸੇ ਦੁਬਿਧਾ 'ਚ ਫਸੇ ਹੋਏ ਆ, ਤੇ ਫਿਰ ਪ੍ਰੇਮ ਨਹੀਂ ਬਣੇਗਾ।
ਦੁਬਿਧਾ ਖਤਮ ਜ਼ਰੂਰ ਹੋਏਗੀ ਜੇ ਅਸੀਂ ਸੁਣਾਂਗੇ, ਜੇ ਅਸੀਂ ਵਿਚਾਰਾਂਗੇ ਗੁਰੂ ਦੀ ਬਾਣੀ ਨੂੰ, ਜੇ ਸਮਝਾਂਗੇ ਤੇ ਸਾਰੀ ਦੁਬਿਧਾ ਖੁਦ ਦੂਰ ਹੋਵੇਗੀ। ਤੇ ਜਦੋਂ ਦੁਬਿਧਾ ਦੂਰ ਹੋ ਗਈ ਤੇ ਸਾਹਿਬ ਜੀ ਕਹਿੰਦੇ ਫਿਰ ਪ੍ਰੇਮ ਵੀ ਬਣੇਗਾ ਤੇ ਪਿਆਰ ਵੀ ਬਣੇਗਾ। ਜਦੋਂ ਪਿਆਰ ਬਣ ਗਿਆ ਗੁਰੂ ਦੇ ਨਾਲ, ਪ੍ਰੇਮ ਬਣ ਗਿਆ, ਫਿਰ ਯਾਦ ਰੱਖਿਓ ਲੋਕ ਵਿੱਚ ਵੀ ਸਹਾਈ ਗੁਰੂ ਤੇ ਪਰਲੋਕ ਵਿੱਚ ਵੀ ਸਹਾਈ ਹੋ ਜਾਣਾ ਹੈ। ਇਸ ਲਈ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ, ਮੈਂ ਬਲਿਹਾਰੇ ਜਾਣਾ ਹਾਂ ਆਪਣੇ ਗੁਰੂ ਤੋਂ, ਅਸੀਂ ਵੀ ਬਲਿਹਾਰੇ ਜਾਈਏ ਆਪਣੇ ਗੁਰੂ ਤੋਂ, ਜਿਹਦੇ ਕੋਲ ਬੈਠ ਕੇ ਸਾਨੂੰ ਇੱਕੋ ਰਸਤਾ ਮਿਲਿਆ, ਉਹ ਪਰਮਾਤਮਾ ਦਾ ਨਾਮ, ਪਰਮਾਤਮਾ ਦੀ ਬੰਦਗੀ। ਇੱਕੋ ਰਸਤਾ ਮਿਲਿਆ, ਉਹ ਕਿਹੜਾ ਹੈ? ਇੱਕ ਓੰਕਾਰ, ਇੱਕ ਪਰਮਾਤਮਾ ਦੇ ਨਾਲ ਜੁੜਨਾ, ਉਹਦੀ ਯਾਦ ਵਿੱਚ ਜੁੜ ਕੇ ਜੀਵਨ ਨੂੰ ਬਸਰ ਤੇ ਬਤੀਤ ਕਰਨਾ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ ਕੁਝ ਸਮਾਂ।